ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਤਿੰਨੇ ਹੀ ਪੰਜਾਬ ਪੁਲਿਸ ਨਾਲ ਜੁੜੀਆਂ ਹੋਈਆਂ ਨੇ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਤੁਸੀਂ ਦੇਖ ਰਹੇ ਹੋ Live Sach TV ਤੇ ਆਪਣੇ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਤੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਜ਼ਰੂਰੀ ਜਾਣਕਾਰੀਆਂ ਸਭ ਤੋਂ ਪਹਿਲਾਂ ਘੰਟੀ ਵਜਾ ਕੇ ਪਹੁੰਚ ਸਕਣ। ਮਿੱਤਰ ਪਿਆਰਿਓ, ਪਹਿਲੀ ਵੱਡੀ ਖਬਰ ਹੈ ਕਿ ਪਟਿਆਲਾ ਦੇ ਵਿੱਚ ਜਿਹੜੇ ਫੌਜੀ ਕਰਨਲ ਬਾਠ ਨਾਲ ਕੁੱਟਮਾਰ ਹੋਈ ਸੀ, ਉਸ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਨੇ ਫਿਰ ਸਖਤ ਫੈਸਲਾ ਦਿੱਤਾ ਹੈ ਤੇ ਪੁਲਿਸ ਨੂੰ ਖਿੱਚ ਲਿਆ ਤੇ ਨਾਲ ਪੰਜਾਬ ਸਰਕਾਰ ਨੂੰ ਵੀ। ਪੂਰੀ ਖਬਰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਪੰਜਾਬ ਪੁਲਿਸ ਦੇ ਖਿਲਾਫ ਇੱਕ ਬਹੁਤ ਵੱਡਾ ਐਕਸ਼ਨ ਕੀਤਾ ਜਾ ਰਿਹਾ ਹੈ। ਉਹ ਐਕਸ਼ਨ ਕੀ ਹੈ, ਉਹ ਵੀ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ ਕਿ ਅੱਜ ਫੇਰ ਪੰਜਾਬ ਪੁਲਿਸ ਦੇ 8 ਵੱਡੇ ਅਫਸਰਾਂ ਦੇ ਸੰਬੰਧੀ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਉਹ ਫੈਸਲਾ ਕੀ ਆ, ਉਹ ਵੀ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਮਿੱਤਰ ਪਿਆਰਿਓ, ਪੰਜਾਬ ਪੁਲਿਸ ਦੇ ਉੱਪਰ ਧੱਕੇਸ਼ਾਹੀਆਂ ਤੇ ਜ਼ਿਆਦਤੀਆਂ ਦੇ ਦੋਸ਼ ਰੋਜ਼ ਲੱਗ ਰਹੇ ਨੇ ਤੇ ਇਹ ਦੋਸ਼ ਲਗਾਤਾਰ ਵੱਧ ਰਹੇ ਨੇ। ਪਿਛਲੇ ਦਿਨੀ ਪਟਿਆਲਾ ਦੇ ਵਿੱਚ ਇੱਕ ਫੌਜ ਦੇ ਵੱਡੇ ਅਫਸਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਪੁਲਿਸ ਦੇ ਕੁਝ ਅਫਸਰਾਂ ਤੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ। ਉਸ ਵਕਤ ਇਹ ਮਾਮਲਾ ਬਹੁਤ ਵੱਡਾ ਭਖਿਆ। ਉਸ ਤੋਂ ਬਾਅਦ ਜਦੋਂ ਇਨਸਾਫ ਨਹੀਂ ਮਿਲ ਰਿਹਾ ਸੀ, ਪੁਲਿਸ ਪੁਲਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਤਾਂ ਇਹ ਮਾਮਲਾ ਹਾਈ ਕੋਰਟ ਗਿਆ ਤੇ ਹੁਣ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਫਿਰ ਗਿਆ ਤੇ ਅੱਜ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੜਾ ਸਖਤ ਰੁਖ ਅਪਣਾਇਆ ਤੇ ਪੁਲਿਸ ਨੂੰ ਖਿੱਚ ਲਿਆ। ਹਾਈ ਕੋਰਟ ਨੇ ਸਿੱਧਾ ਹੀ ਹੁਣ ਪੁਲਿਸ ਨੂੰ ਪੁੱਛਿਆ ਵੀ ਤੁਸੀਂ ਦੱਸੋ, ਇੰਨੇ ਮਹੀਨੇ ਬੀਤ ਗਏ ਨੇ ਤੇ ਤੁਹਾਡੇ ਤੋਂ ਉਹ ਪੁਲਿਸ ਵਾਲੇ ਅਫਸਰ ਤੇ ਪੁਲਿਸ ਮੁਲਾਜ਼ਮ ਫੜੇ ਹੀ ਨਹੀਂ ਗਏ, ਗ੍ਰਿਫਤਾਰ ਹੀ ਨਹੀਂ ਕੀਤੇ ਗਏ, ਕਿਉਂ ਨਹੀਂ ਕੀਤੇ ਗਏ? ਦੂਜੀ ਗੱਲ, ਹੁਣ ਜਦੋਂ ਪੁਸ਼ਪਿੰਦਰ ਕਰਨਲ ਬਾਠ, ਜਿਹੜੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਆ, ਉਹ ਹਾਈ ਕੋਰਟ ਦੇ ਵਿੱਚ ਗਏ ਨੇ, ਉਹਨਾਂ ਨੇ ਕਿਹਾ ਕਿ ਵੇਖੋ ਜੀ, ਪੁਲਿਸ ਕੁਝ ਕਰ ਨਹੀਂ ਰਹੀ ਤੇ ਜਾਂਚ ਸੀਬੀਆਈ ਨੂੰ ਦਿੱਤੀ ਜਾਵੇ। ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ ਕਿ ਜਦੋਂ ਇਸ ਕੇਸ ਦੇ ਵਿੱਚ ਪਹਿਲਾਂ ਕੁਝ ਹੋ ਨਹੀਂ ਰਿਹਾ ਸੀ, ਜਦੋਂ ਕੁੱਟਮਾਰ ਹੋਈ ਸੀ ਨਾ, ਤੇ ਪੁਲਿਸ ਕੇਸ ਹੀ ਦਰਜ ਨਹੀਂ ਕਰ ਰਹੀ ਸੀ, ਪੁਲਿਸ ਪੁਲਿਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਰੌਲਾ ਵੱਡਾ ਪਿਆ, ਪੁਲਿਸ ਨੇ ਪਰਚਾ ਦਰਜ ਕਰ ਲਿਆ ਤੇ ਪਰਚਾ ਕਿਹਦਾ ਕੀਤਾ? ਕਰਨਲ ਬਾਠ ਦੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਪਰਚਾ ਕਰਨ ਦੀ ਬਜਾਏ ਇੱਕ ਢਾਬੇ ਵਾਲੇ ਦੀ ਸ਼ਿਕਾਇਤ ਤੇ ਪਰਚਾ ਦਰਜ ਕਰ ਲਿਆ ਤਾਂ ਕਿ ਕੱਲ ਨੂੰ ਬਿਆਨ ਬਦਲਾਏ ਜਾ ਸਕਣ। ਉਸ ਤੋਂ ਬਾਅਦ ਕੀ ਹੋਇਆ? ਮਾਮਲਾ ਤੂਲ ਫੜ ਗਿਆ, ਜ਼ੋਰ ਫੜ ਗਿਆ, ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ ਤੇ ਫਿਰ ਹਾਈ ਕੋਰਟ ਜਾਣ ਕਰਕੇ ਪਰਚਾ ਕੀਤਾ ਗਿਆ ਉਹਨਾਂ ਮੁਲਾਜ਼ਮਾਂ ਤੇ, ਪਰਿਵਾਰ ਦੇ ਬਿਆਨਾਂ ਤੇ, ਤੇ ਫਿਰ ਨਾਂ ਨਸ਼ਰ ਨਹੀਂ ਸੀ ਕੀਤੇ ਜਾ ਰਹੇ, ਫਿਰ ਨਾਂ ਵੀ ਨਸ਼ਰ ਹਾਈ ਕੋਰਟ ਦੇ ਕਹਿਣ ਤੇ ਕੀਤੇ ਗਏ। ਫਿਰ ਉਸ ਤੋਂ ਬਾਅਦ ਹੁਣ ਤੱਕ ਉਹਨਾਂ ਨੂੰ ਫੜਿਆ ਨਹੀਂ ਗਿਆ। ਫਿਰ ਪਰਿਵਾਰ ਕਹਿ ਰਿਹਾ ਕਰਨਲ ਬਾਠ ਦਾ ਕਿ ਜਾਂਚ ਸੀਬੀਆਈ ਤੋਂ ਕਰਾਈ ਜਾਵੇ ਤੇ ਪੁਲਿਸ ਆਪਣੇ ਪੱਧਰ ਤੇ ਕਰਨਾ ਚਾਹੁੰਦੀ ਸੀ, ਪਰ ਫਿਰ ਹਾਈ ਕੋਰਟ ਦੇ ਕਹਿਣ ਤੇ ਚੰਡੀਗੜ੍ਹ ਪੁਲਿਸ ਦੀ ਡਿਊਟੀ ਲੱਗੀ ਕਿ ਚੰਡੀਗੜ੍ਹ ਪੁਲਿਸ ਦੇ ਅਫਸਰ ਸਿੱਟ ਬਣਾ ਕੇ ਜਾਂਚ ਕਰਨਗੇ। ਫਿਰ ਕੀ ਹੋਇਆ? ਉਸ ਸਿੱਟ ਨੇ ਅਜੇ ਤੱਕ ਕੋਈ ਖਾਸ ਕੁਛ ਕੀਤਾ ਨਹੀਂ। ਕਰਨਲ ਬਾਠ ਦਾ ਪਰਿਵਾਰ ਜਿਹੜਾ ਉਹ ਹੁਣ ਫਿਰ ਹਾਈ ਕੋਰਟ 'ਚ ਗਿਆ। ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪੁਲਿਸ ਦੀ ਜਿਹੜੀ ਸਿੱਟ ਬਣਾਈ ਸੀ, ਉਹਦੇ ਬਾਵਜੂਦ ਵੀ ਨਾ ਤਾਂ ਕੋਈ ਅੱਗੇ ਕਾਰਵਾਈ ਹੋਈ, ਨਾ ਜਿਹੜੇ ਉਹ ਪੁਲਿਸ ਵਾਲੇ ਨੇ ਉਹ ਗ੍ਰਿਫਤਾਰ ਕੀਤੇ ਗਏ, ਨਾ ਫੜੇ ਗਏ, ਕੁਝ ਨਹੀਂ ਹੋਇਆ। ਤਾਂ ਹਾਈ ਕੋਰਟ ਨੇ ਫਿਰ ਹੁਣ ਸਖਤ ਹੁਕਮ ਜਾਰੀ ਕੀਤਾ। ਪੁਲਿਸ ਨੂੰ ਪੁੱਛਿਆ ਵੀ ਦੱਸੋ ਤੁਸੀਂ ਕਿਉਂ ਨਹੀਂ ਕੁਝ ਕੀਤਾ। ਉਧਰ ਚੰਡੀਗੜ੍ਹ ਪੁਲਿਸ ਦੇ DGP ਨੂੰ ਨੋਟਿਸ ਕਰ ਦਿੱਤਾ ਵੀ ਤੁਸੀਂ ਜਵਾਬ ਦਿਓ, ਔਰ ਉਧਰ ਐਸਪੀ ਜਿਹੜਾ ਪੁਲਿਸ ਦਾ, ਉਹਨੂੰ ਖੁਦ 16 ਜੁਲਾਈ ਨੂੰ ਇੱਕ ਦਿਨ ਬਾਅਦ ਹੀ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਖੁਦ ਪੇਸ਼ ਹੋਣ ਦੇ ਆਰਡਰ ਜਾਰੀ ਕੀਤੇ ਨੇ। ਹੁਣ ਤੁਸੀਂ ਦੇਖੋ, ਇੱਕ ਇੰਨੇ ਵੱਡੇ ਫੌਜ ਦੇ ਅਫਸਰ ਨਾਲ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨੇ ਤੇ ਇੰਨਾ ਜ਼ਿਆਦਾ ਜ਼ੋਰ ਹਾਈ ਕੋਰਟ ਨੂੰ ਲਾਉਣਾ ਪੈ ਰਿਹਾ ਨਿਆਂ ਦੇਣ ਲਈ, ਇਨਸਾਫ ਦੇਣ ਲਈ, ਤੇ ਫਿਰ ਵੀ ਆਨਾ ਕਾਨੀਆਂ ਹੋ ਰਹੀਆਂ ਨੇ। ਫਿਰ ਵੀ ਪਹਿਲਾਂ ਵੀ ਹਾਈ ਕੋਰਟ ਨੇ ਦੋ ਵਾਰ ਝਾੜ ਪਾਈ ਆ ਪੁਲਿਸ ਨੂੰ ਤੇ ਸਰਕਾਰ ਨੂੰ, ਇਹਦੇ ਬਾਵਜੂਦ ਵੀ ਕੁਝ ਨਹੀਂ ਹੋ ਰਿਹਾ। ਤਾਂ ਜੇ ਆਮ ਬੰਦਾ ਹੁੰਦਾ, ਕਰਨਲ ਬਾਠ ਦੀ ਥਾਂ ਤੇ ਮਾਤੜ ਮੇਰੇ ਤੁਹਾਡੇ ਵਰਗਾ ਹੁੰਦਾ, ਫਿਰ ਕੀ ਹੋਣਾ ਸੀ? ਸਾਡੇ ਤੋਂ ਤਾਂ ਮਹਿੰਗਾ ਵਕੀਲ ਕਰਕੇ ਹਾਈ ਕੋਰਟ ਵੀ ਨਹੀਂ ਜਾਇਆ ਜਾਂਦਾ, ਫਿਰ ਧੱਕਾ ਕਰਾ ਕੇ, ਕੁੱਟ ਖਾ ਕੇ ਚੁੱਪ ਵੱਟਣੀ ਪੈਣੀ ਸੀ। ਇਹ ਗੱਲ ਸੱਚੀ ਹੈ। ਪੁਲਿਸ ਦੇ ਵਿੱਚ ਵੀ ਜਿਹੜੇ ਸੱਚੇ ਸੁੱਚੇ ਸਹੀ ਬੰਦੇ ਕੰਮ ਕਰਦੇ ਨੇ, ਚਾਹੇ ਅਫਸਰ ਨੇ ਚਾਹੇ ਮੁਲਾਜ਼ਮ ਨੇ, ਉਹ ਵੀ ਮੇਰੀ ਗੱਲ ਨੂੰ ਠੀਕ ਕਹਿਣਗੇ। ਦੇਖੋ, ਹੁਣ ਜਦੋਂ ਆਹ ਕੁਛ ਕਰਨਲ ਬਾਠ ਦੇ ਮਾਮਲੇ 'ਚ ਹੋਇਆ, ਉਸ ਤੋਂ ਬਾਅਦ ਪੁਲਿਸ ਦੇ ਉੱਪਰ ਵੱਡੇ ਦੋਸ਼ ਲੱਗੇ ਨੇ, ਕਿੰਨੇ ਸਾਰੇ ਰੋਜ਼ ਐਨਕਾਊਂਟਰ ਹੁੰਦੇ ਨੇ। ਔਰ ਹੁਣ ਕੁਝ ਜਥੇਬੰਦੀਆਂ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਹਲਕੇ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਪੁਲਿਸ ਰਾਜ, ਪੁਲਿਸ ਸਟੇਟ, ਪੁਲਿਸ ਧੱਕੇਸ਼ਾਹੀਆਂ, ਪੁਲਿਸ ਜ਼ਿਆਦਤੀਆਂ ਦੇ ਖਿਲਾਫ ਕਰਨ ਜਾ ਰਹੀਆਂ ਨੇ। ਇਹਨਾਂ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਹੈ ਔਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ। ਇਸ ਤੋਂ ਇਲਾਵਾ ਕਈ ਹੋਰ ਜਥੇਬੰਦੀਆਂ ਨੇ ਜਿਹੜੀਆਂ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਪੁਲਿਸ ਰਾਜ, ਪੁਲਿਸ ਸਟੇਟ ਦੇ ਖਿਲਾਫ ਵੱਡਾ ਪ੍ਰਦਰਸ਼ਨ ਕਰ ਰਹੀਆਂ ਨੇ। ਔਰ ਉਹਨਾਂ ਦਾ ਕਹਿਣਾ ਕੀ ਹੈ? ਉਹ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਪਿਛਲੇ ਟਾਈਮ ਤੋਂ ਪੰਜਾਬ ਦੇ ਵਿੱਚ ਦੁਬਾਰਾ ਫਿਰ ਪੁਲਿਸ ਰਾਜ ਬਣਾਇਆ ਜਾ ਰਿਹਾ। ਜਿਵੇਂ ਇੱਕ ਟਾਈਮ ਦੇ ਵਿੱਚ 1980-90 ਵਾਲੇ ਦਹਾਕੇ ਦੇ ਵਿੱਚ ਜਦੋਂ ਬੇਅੰਤ ਸਿੰਘ ਤੇ KPS Gill ਨੇ ਇੱਥੇ ਬੜਾ ਕੁਝ ਕੀਤਾ, ਉਦੋਂ ਪੁਲਿਸ ਰਾਜ ਚੱਲਦਾ ਰਿਹਾ। ਉਸ ਰਾਜ ਵਰਗਾ ਹੀ ਰਾਜ ਹੁਣ ਫਿਰ ਪੁਲਿਸ ਰਾਜ ਇੱਥੇ ਬਣਾਇਆ ਜਾ ਰਿਹਾ। ਇਹ ਦੋਸ਼ ਹੈ ਉਹਨਾਂ ਜਥੇਬੰਦੀਆਂ ਦਾ ਜਿਹੜੀਆਂ 25 ਤਰੀਕ ਨੂੰ ਸੰਗਰੂਰ 'ਚ ਪ੍ਰਦਰਸ਼ਨ ਕਰ ਰਹੀਆਂ। ਉਹ ਜਥੇਬੰਦੀਆਂ ਦੇ ਆਗੂ ਕਹਿ ਰਹੇ ਨੇ, ਉਹ ਕਹਿੰਦੇ ਨੇ ਕਿ ਰੋਜ਼ਾਨਾ ਐਨਕਾਊਂਟਰਾਂ ਦੀਆਂ ਖਬਰਾਂ ਆਉਂਦੀਆਂ ਨੇ ਔਰ ਉਹਨਾਂ ਚੋਂ ਸਾਰੇ ਐਨਕਾਊਂਟਰ ਸੱਚੇ ਨਹੀਂ ਗੇ। ਉਹ ਕਹਿੰਦੇ ਨੇ ਕਿ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਹੋਣ ਦੀਆਂ ਖਬਰਾਂ ਵੱਡੀਆਂ ਵੱਧ ਰਹੀਆਂ ਨੇ, ਜਿਵੇਂ ਕਿ ਗੋਨਿਆਣਾ ਦੇ ਵਿੱਚ ਇੱਕ ਟੀਚਰ ਦੀ ਪੁਲਿਸ ਹਿਰਾਸਤ 'ਚ ਮੌਤ ਹੋਈ। ਕਿੰਨੀਆਂ ਹੋਰ ਥਾਵਾਂ ਤੋਂ ਪੁਲਿਸ ਹਿਰਾਸਤ ਦੇ ਵਿੱਚ ਨਜਾਇਜ਼ ਕੁੱਟਮਾਰ, ਨਜਾਇਜ਼ ਕੁੱਟ-ਕੁੱਟ ਕੇ ਮਾਰ ਦੇਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਪਿਛਲੇ ਟਾਈਮ ਦੇ ਵਿੱਚ ਆਈਆਂ ਨੇ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਉਹ ਜਿਹੜੀਆਂ ਜਥੇਬੰਦੀਆਂ ਨੇ ਉਹ ਪ੍ਰਦਰਸ਼ਨ ਕਰ ਰਹੀਆਂ ਨੇ। ਪਿਛਲੇ ਦਿਨੀ ਅਬੋਹਰ ਦੇ ਵਿੱਚ ਇੱਕ ਐਨਕਾਊਂਟਰ ਹੋਇਆ, ਜਿਹਦੇ 'ਚ ਦੋ ਨੌਜਵਾਨ ਮੁੰਡੇ ਪੁਲਿਸ ਨੇ ਮਾਰੇ ਨੇ। ਪੁਲਿਸ ਨੇ ਇਹ ਦੱਸਿਆ ਕਿ ਜਿਹੜਾ ਸੰਜੇ ਵਰਮਾ ਕੱਪੜਾ ਵਪਾਰੀ ਦਾ ਕਤਲ ਗੈਂਗਸਟਰਾਂ ਵੱਲੋਂ ਕੀਤਾ ਗਿਆ, ਪੁਲਿਸ ਦਾ ਕਹਿਣਾ ਸੀ ਕਿ ਇਹ ਮੁੰਡਿਆਂ ਨੇ ਉਹਨਾਂ ਗੈਂਗਸਟਰਾਂ ਦੀ ਮਦਦ ਕੀਤੀ ਸੀ, ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਪੁਲਿਸ ਦਾ ਕਹਿਣਾ ਸੀ ਕਿ ਜਦੋਂ ਅਸੀਂ ਹਥਿਆਰਾਂ ਦੀ ਰਿਕਵਰੀ ਲਈ, ਹਥਿਆਰ ਕਢਾਉਣ ਲਈ ਜਿੱਥੇ ਨੱਪੇ ਸੀ ਇਹਨਾਂ ਨੂੰ ਲੈ ਕੇ ਗਏ ਆ, ਤਾਂ ਉੱਥੇ ਤਿੰਨ ਬੰਦੇ ਹੋਰ ਆ ਗਏ, ਇਹਨਾਂ ਦੇ ਸਾਥੀ, ਉਹ ਵੀ ਹਥਿਆਰ ਲੱਭਣ ਆਏ ਸੀ ਔਰ ਉਹਨਾਂ ਨੇ ਫਿਰ ਸਾਡੇ ਪੁਲਿਸ ਦੇ ਉੱਪਰ ਗੋਲੀਆਂ ਚਲਾਈਆਂ। ਫਿਰ ਜਦੋਂ ਅਸੀਂ ਜਵਾਬੀ ਗੋਲੀਆਂ ਚਲਾਈਆਂ ਤਾਂ ਜਿਹੜੇ ਬੰਦੇ ਅਸੀਂ ਫੜੇ ਸੀ ਦੋ, ਗੋਲੀਆਂ ਇਹਨਾਂ ਦੇ ਵੱਜ ਗਈਆਂ ਤੇ ਇਹਨਾਂ ਦੀ ਮੌਤ ਹੋ ਗਈ। ਹੁਣ ਪੁਲਿਸ ਦੀ ਇਹ ਜਿਹੜੀ ਕਹਾਣੀ ਆ, ਇਹਦੇ ਉੱਪਰ ਬਹੁਤ ਵੱਡੇ ਸਵਾਲ ਉੱਠੇ ਔਰ ਜਿਹੜੀਆਂ ਜਥੇਬੰਦੀਆਂ 25 ਜੁਲਾਈ ਨੂੰ ਪ੍ਰਦਰਸ਼ਨ ਕਰ ਰਹੀਆਂ ਹੈ ਸੰਗਰੂਰ 'ਚ, ਉਹਨਾਂ ਨੇ ਵੀ ਇਹਦੇ ਤੇ ਵੱਡੇ ਸਵਾਲ ਖੜੇ ਕੀਤੇ। ਸਿੱਧਾ ਸਿੱਧਾ ਕਿਰਤੀ ਕਿਸਾਨ ਯੂਨੀਅਨ ਦੇ ਜਿਹੜੇ ਸੂਬਾ ਆਗੂ ਰਜਿੰਦਰਦੀਪ ਸਿੰਘ ਵਾਲਾ, ਉਹਨਾਂ ਦਾ ਇਹ ਕਹਿਣਾ ਹੈ, ਉਹਨਾਂ ਨੇ ਕਿਹਾ ਕਿ ਇਹ ਸਭ ਝੂਠਾ ਐਨਕਾਊਂਟਰ ਕੀਤਾ ਹੈ, ਬੰਦੇ ਫੜ ਕੇ ਪੁਲਿਸ ਨੇ ਮਾਰੇ ਨੇ ਤੇ ਕਹਾਣੀ ਝੂਠੀ ਬਣਾ ਲਈ। ਦੂਜੇ ਪਾਸੇ ਇੱਕ ਪੋਸਟ ਕਥਿਤ ਗੈਂਗਸਟਰਾਂ ਵੱਲੋਂ ਪਾਈ ਗਈ, ਜਿਹਦੀ ਕਿ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਕਥਿਤ ਗੈਂਗਸਟਰਾਂ ਦੀ ਕਥਿਤ ਪੋਸਟ ਦੇ ਵਿੱਚ ਸੋਸ਼ਲ ਮੀਡੀਆ ਤੇ ਇਹ ਦਾਅਵਾ ਕੀਤਾ ਗਿਆ ਕਿ ਪੁਲਿਸ ਨੇ ਨਜਾਇਜ਼ ਬੰਦੇ ਮਾਰਤੇ ਨੇ, ਜਿਹੜੇ ਅਸੀਂ ਵਾਰਦਾਤ ਕਰਨ ਵਾਲੇ ਆ ਅਸੀਂ ਪਾਸੇ ਆ, ਪੁਲਿਸ ਨੇ ਬਿਲਕੁਲ ਨਿਰਦੋਸ਼ ਬੰਦੇ ਮਾਰੇ ਨੇ ਫੜ ਕੇ ਔਰ ਅਸੀਂ ਇਹਨਾਂ ਪੁਲਿਸ ਵਾਲਿਆਂ ਨੂੰ ਵੀ ਦੇਖਾਂਗੇ। ਐਦਾਂ ਦੀ ਗੱਲ ਉਸ ਪੋਸਟ ਦੇ ਵਿੱਚ ਉਹਨਾਂ ਨੇ ਕੀਤੀ। ਪੁਲਿਸ ਨੂੰ ਚੈਲੰਜ, ਪੁਲਿਸ ਨੂੰ ਧਮਕੀ ਦੇ ਗਏ ਤੇ ਨਾਲੇ ਕਹਿ ਗਏ ਕਿ ਐਨਕਾਊਂਟਰ ਝੂਠਾ ਕੀਤਾ। ਹੁਣ ਪੁਲਿਸ ਇਹਦੀ ਜਾਂਚ ਕਰ ਰਹੀ ਹੋਊਗੀ ਵੀ ਉਹ ਜਿਹੜੀ ਪੋਸਟ ਪਾਈ ਆ ਉਹ ਸਹੀ ਆ ਕਿ ਗਲਤ ਆ, ਅਸੀਂ ਪੁਸ਼ਟੀ ਨਹੀਂ ਕਰਦੇ। ਪਰ ਉਸ ਤੋਂ ਬਾਅਦ ਪੁਲਿਸ ਨੇ ਇਹ ਦਾਅਵਾ ਕੀਤਾ ਕਿ ਬੀਕਾਨੇਰ ਰਾਜਸਥਾਨ ਦੇ ਵਿੱਚੋਂ ਤਿੰਨ ਹੋਰ ਬੰਦੇ ਮੁੰਡੇ ਪੁਲਿਸ ਨੇ ਫੜੇ ਨੇ ਜਿਹੜੇ ਉਸ ਕਤਲ ਕੇਸ ਨਾਲ ਸੰਬੰਧਿਤ ਨੇ। ਉਸ ਤੋਂ ਬਾਅਦ ਉਹਦੀ ਅਜੇ ਬਾਹਰ ਖਬਰ ਕੋਈ ਨਹੀਂ ਨਿਕਲ ਕੇ ਆਈ। ਹੁਣ ਇਹ ਸਾਰਾ ਕੁਝ ਜੋ ਚੱਲ ਰਿਹਾ ਹੈ, ਇਹਦੇ ਖਿਲਾਫ ਉਹ ਜਥੇਬੰਦੀਆਂ ਜਿਹੜੀਆਂ ਉਹ ਸੰਗਰੂਰ 'ਚ ਵੱਡਾ ਪ੍ਰਦਰਸ਼ਨ ਕਰ ਰਹੀਆਂ। ਹੁਣ ਅੱਜ ਤੋਂ 3 ਦਿਨ ਪਹਿਲਾਂ ਇੱਕ ਪ੍ਰਦਰਸ਼ਨ ਗੋਨਿਆਣਾ ਮੰਡੀ 'ਚ ਹੋਇਆ, ਜਿਹੜਾ ਇੱਕ ਨੌਜਵਾਨ ਨਰਿੰਦਰਦੀਪ ਸਿੰਘ, ਜਿਹਦਾ ਪਰਿਵਾਰ ਇਹ ਦੋਸ਼ ਲਾ ਰਿਹਾ ਕਿ ਸਾਡਾ ਟੀਚਰ ਮੁੰਡਾ, ਅਧਿਆਪਕ ਮੁੰਡਾ ਪੁਲਿਸ ਨੇ ਬਿਨਾਂ ਗੱਲੋਂ ਚੁੱਕਿਆ ਤੇ ਕੁੱਟ-ਕੁੱਟ ਕੇ ਤੇ ਉਹ ਮਾਰ ਦਿੱਤਾ ਹੈ।
ਤੇ ਉਸ ਤੋਂ ਬਾਅਦ ਪਰਚਾ ਪੁਲਿਸ ਦੇ ਕੁਝ ਬੰਦਿਆਂ ਤੇ ਹੋਇਆ ਹੋਇਆ, ਪਰ ਗ੍ਰਿਫਤਾਰੀਆਂ ਉਸ ਕੇਸ 'ਚ ਵੀ ਨਹੀਂ ਹੋ ਰਹੀਆਂ, ਫੜੇ ਪੁਲਿਸ ਵਾਲੇ ਉੱਥੇ ਵੀ ਨਹੀਂ ਜਾ ਰਹੇ। ਹੁਣ ਦੋਨੇ ਪਾਸੇ ਇਹ ਦੋਸ਼ ਨੇ ਕਿ ਕਰਨਲ ਨੂੰ ਕੁੱਟਮਾਰ ਕਰਨ ਵਾਲੇ ਪੁਲਿਸ ਅਫਸਰ ਤੇ ਪੁਲਿਸ ਮੁਲਾਜ਼ਮ ਵੀ ਪੁਲਿਸ ਤੋਂ ਫੜੇ ਨਹੀਂ ਜਾ ਰਹੇ, ਤੇ ਗੋਨੇਆਣਾ ਦੇ ਵਿੱਚ ਜਿਨ੍ਹਾਂ ਤੇ ਇਹ ਦੋਸ਼ ਲਾਇਆ ਗਿਆ ਕਿ ਉਹਨਾਂ ਨੇ ਨਿਰਦੋਸ਼ ਮੁੰਡਾ ਮਾਰਤਾ ਕੁੱਟ-ਕੁੱਟ ਕੇ, ਪਰਚੇ ਤੋਂ ਬਾਅਦ ਉਹ ਵੀ ਨਹੀਂ ਫੜੇ ਜਾ ਰਹੇ। ਤਾਂ ਫਿਰ ਸਵਾਲ ਇੱਥੇ ਪੁਲਿਸ ਦੇ ਉੱਪਰ ਉੱਠ ਰਹੇ ਨੇ ਕਿ ਫਿਰ ਪੁਲਿਸ ਆਮ ਲੋਕਾਂ ਨੂੰ ਹੀ ਦਬੋਚਣ ਜੋਗੀ ਹੈ? ਜੇ ਪੁਲਿਸ ਤੋਂ ਆਪਣੇ ਹੀ ਬੰਦੇ ਨਹੀਂ ਫੜੇ ਜਾ ਰਹੇ ਤੇ ਫਿਰ ਪੁਲਿਸ ਕਿਹਨੂੰ ਫੜੇਗੀ? ਕੀ ਪੁਲਿਸ ਦੀ ਗ੍ਰਿਫਤ ਤੋਂ ਆਪਣੇ ਹੀ ਬੰਦੇ ਬਾਹਰ ਨੇ? ਇਹ ਸਵਾਲ ਸੋਸ਼ਲ ਮੀਡੀਆ ਤੇ ਲੋਕ ਪੁੱਛਦੇ ਨੇ ਤੇ ਨਾਲ ਉਹ ਜਥੇਬੰਦੀਆਂ ਜਿਹੜੀਆਂ ਜਿਹੜਾ ਪ੍ਰੋਟੈਸਟ ਕਰਨ ਜਾ ਰਹੀਆਂ ਨੇ ਸੰਗਰੂਰ ਦੇ ਵਿੱਚ 25 ਤਰੀਕ। ਹੁਣ ਆਖਰੀ ਖਬਰ ਜਿਹੜੀ ਆ, ਉਹ ਇਹ ਹੈ ਕਿ ਪੰਜਾਬ ਸਰਕਾਰ ਨੇ 8 ਪੁਲਿਸ ਅਫਸਰਾਂ ਨੂੰ ਵੱਡਾ ਫੈਸਲਾ ਕੀਤਾ ਤਰੱਕੀ ਦੇਣ ਦਾ। ਪਿਛਲੇ ਦਿਨਾਂ 'ਚ ਵੀ ਤਰੱਕੀਆਂ ਦਿੱਤੀਆਂ ਗਈਆਂ, ਕਿੰਨੇ ਸਾਰੇ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਨੂੰ DIG ਬਣਾਇਆ ਗਿਆ ਤੇ ਹੁਣ ਹੋਰ 8 ਜਿਹੜੇ ਪੁਲਿਸ ਅਫਸਰ, IPS ਅਫਸਰ ਸੀ, ਉਹਨਾਂ ਨੂੰ ਤਰੱਕੀਆਂ ਦੇ ਕੇ ਤੇ DIG ਬਣਾਇਆ ਜਾ ਰਿਹਾ। ਇਹਨਾਂ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰਾਂ ਨੂੰ ਤਰੱਕੀ ਦਿੱਤੀ ਜਾ ਰਹੀ ਆ, ਉਹ ਸਾਰੇ 1994 ਬੈਚ ਦੇ ਅਫਸਰ ਦੱਸੇ ਜਾ ਰਹੇ ਨੇ। 1994 IPS ਦੀ ਭਰਤੀ 'ਚ ਜਿਹੜੇ ਭਰਤੀ ਹੋਏ ਸੀ, ਉਹਨਾਂ ਨੂੰ ਤਰੱਕੀ ਦਿੱਤੀ ਜਾ ਰਹੀ ਹੈ ਤੇ ਪਿਛਲੇ ਦਿਨੀਂ ਵੀ ਤਰੱਕੀਆਂ ਦਿੱਤੀਆਂ ਗਈਆਂ ਨੇ। ਇਹ ਤਿੰਨੇ ਖਬਰਾਂ ਅੱਜ ਦੀਆਂ ਪੁਲਿਸ ਦੇ ਨਾਲ ਸੰਬੰਧਿਤ, ਪੁਲਿਸ ਦੇ ਨਾਲ ਰਿਲੇਟਡ ਸੀ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ, ਕੀ ਕਹਿੰਦੇ ਹੋ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।